ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ dera baba nanak ਦੇ ਘਰ, ਸੜਕਾਂ ਤੇ ਪਿੰਡ।
ਨਵੇਂ ਵਲੌਗ 'ਚ।
ਇਸ ਬੱਸ ਨੂੰ ਆਪਾਂ India to Pakistan bus ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਆਪਾਂ ਨੂੰ ਉੱਥੇ ਤੱਕ ਲੈ ਕੇ ਜਾਂਦੀ ਹੈ ਜਿੱਥੋਂ ਪਾਕਿਸਤਾਨ ਸਿਰਫ 3 ਕਿਲੋਮੀਟਰ ਰਹਿ ਜਾਂਦਾ, ਜੋ ਕਿ ਹੈ dera baba nanak ਪਿੰਡ। ਮੰਨਿਆ ਜਾਂਦਾ ਵੀ ਜਿਹੜੇ ਇੱਥੇ ਦੇ ਘਰ ਨੇ, ਸੜਕਾਂ ਨੇ, ਇਹ ਉਸ ਟਾਈਮ ਦੀਆਂ ਨੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਉਰੇ ਰਹਿੰਦੇ ਹੁੰਦੇ ਸੀਗੇ, ਜਦੋਂ ਉਰੇ ਆਏ ਸੀਗੇ ਉਦੋਂ ਦੀਆਂ ਨੇ। ਬਾਕੀ ਤੁਸੀਂ ਪੂਰਾ ਵਲੌਗ ਦੇਖੋ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਐਂਡ ਤੱਕ ਜ਼ਰੂਰ ਦੇਖਿਓ ਵਲੌਗ ਨੂੰ। ਇਹ ਪਿੰਡ ਹੈਗਾ ਗੁਰਦਾਸਪੁਰ ਡਿਸਟ੍ਰਿਕਟ 'ਚ। ਇਹ ਮੇਨ ਜਿਹੜੀ ਸਿਟੀ ਹੈ ਉਸ ਤੋਂ 36 ਕਿਲੋਮੀਟਰ ਪੈ ਜਾਂਦਾ ਗੁਰਦਾਸਪੁਰ ਸਿਟੀ ਤੋਂ। ਡਿਸਟ੍ਰਿਕਟ ਗੁਰਦਾਸਪੁਰ ਹੀ ਹੈ ਇਹ। ਤੇ ਹੁਣ ਆਪਾਂ ਚੱਲਦੇ ਹਾਂ dera baba nanak ਗੁਰੂ ਘਰ ਹੈ ਜਿਹੜਾ, ਉੱਥੇ ਚੱਲਦੇ ਹਾਂ ਪਹਿਲਾਂ। ਤੇ ਕੁਛ ਐਵੇਂ ਦੇ ਨੇ ਸੜਕਾਂ ਉਰੇ ਦੀਆਂ, ਤੇ ਮੰਨਿਆ ਜਾਂਦਾ ਵੀ ਜਿਹੜੀ ਉਰੇ ਦੀ ਸੜਕਾਂ ਨੇ ਤੇ ਉਰੇ ਦੇ ਘਰ ਨੇ ਉਹ ਉਸ ਟਾਈਮ ਦੇ ਨੇ ਜਦੋਂ ਬਾਬਾ ਨਾਨਕ ਉਰੇ ਰਹਿੰਦੇ ਹੁੰਦੇ ਸੀਗੇ, ਜਦੋਂ ਆਏ ਸੀ ਉਰੇ ਉਦੋਂ ਦੇ ਸੜਕਾਂ ਨੇ, ਘਰ ਨੇ। ਵਿੱਚ ਕਹਿੰਦੇ ਨੇ ਵੀ ਕਈ ਹੈਗੀਆਂ ਨੇ ਵਿੱਚ ਸੜਕਾਂ ਤੇ ਘਰ। You know that? ਪਤਾ ਸੀ ਤੁਹਾਨੂੰ? ਨਹੀਂ ਪਤਾ ਸੀ। ਤੇ ਅਸੀਂ ਅੰਮ੍ਰਿਤਸਰ ਤੋਂ ਬੱਸ ਲੈ ਕੇ ਆਏ ਸੀਗੇ। ਅਸੀਂ ਚੜ੍ਹੇ ਸੀਗੇ 5 ਨਹੀਂ 6:20 ਤੇ ਚੱਲੇ ਸੀਗੇ। ਅਸੀਂ ਬੱਸ ਸਟੈਂਡ ਤੇ ਪਹੁੰਚ ਗਏ ਸੀ 4:30 ਵਜੇ। ਫਿਰ ਵੇਟ ਕੀਤੀ, ਫਿਰ ਹੁਣ ਚੱਲੇ ਹਾਂ ਗੁਰੂ ਘਰ ਨੂੰ ਤੁਰ ਕੇ। ਜਾਂ ਅਸੀਂ ਆਟੋ 'ਚ ਵੀ ਸਕਦੇ ਸੀਗੇ, ਕਿਉਂਕਿ ਆਹ ਦੇਖੋ ਆਟੋ ਜਾ ਰਹੇ ਨੇ, ਪਰ ਅਸੀਂ ਨਹੀਂ। ਪਹਿਲਾਂ ਮੈਂ ਇਹਨੂੰ ਸਲਾਹ ਦਿੱਤੀ ਪ੍ਰੀਤ ਨੂੰ ਵੀ ਪੈਦਲ ਚੱਲਦੇ ਹਾਂ, ਫਿਰ ਪ੍ਰੀਤ ਨੇ ਹਾਂ ਵੀ ਭਰਤੀ ਵੀ ਚਲੋ ਪੈਦਲ ਚੱਲਦੇ ਹਾਂ। ਮਤਲਬ ਹਾਂ ਜਿੱਥੇ ਤੱਕ ਜਾ ਹੋਇਆ ਉੱਥੇ ਤੱਕ ਚੱਲਦੇ ਹਾਂ।
ਪੈਦਲ ਯਾਤਰਾ ਵੀ ਕਰਨੀ ਚਾਹੀਦੀ ਹੈ, ਬਥੇਰਾ ਕਰ ਲਿਆ ਟਰੈਵਲ ਬਹਿ ਕੇ।
ਔਰ ਸਾਡੇ ਕੋਲ ਇਹ ਵੀ ਅਸੀਂ ਗੱਡੀ 'ਚ ਵੀ ਆ ਸਕਦੇ ਸੀ ਅਸੀਂ, ਪਰ ਇਸ ਵਾਰ ਸੋਚਿਆ ਵੀ ਥੋੜ੍ਹਾ ਅਲੱਗ ਰੂਟ ਲਈਏ, ਹੈ ਨਾ, ਤੇ ਟਰੈਵਲਿੰਗ ਵਾਂਗੂ ਟਰੈਵਲ ਕਰੀਏ ਇਸ ਵਾਰ।
ਯੈਸ, ਬਸ ਥੋੜੀ ਠੰਡ ਜ਼ਿਆਦਾ ਹੈ,
ਤਾਂ ਸੋਚਿਆ ਸੀ ਵੀ ਚੱਲ ਬੱਸ, ਪਹਿਲਾਂ ਟ੍ਰੇਨ 'ਤੇ ਸੋਚਿਆ ਸੀ ਟ੍ਰੇਨ 'ਤੇ ਆਵਾਂਗੇ, ਪਰ ਟ੍ਰੇਨ ਕੈਂਸਲ ਹੋ ਗਈ ਅੱਜ ਦੀ। ਤਾਂ ਥੋੜ੍ਹਾ ਸਟਰਗਲ ਤਾਂ ਹੋਇਆ, ਪਰ ਫਾਈਨਲੀ ਪਹੁੰਚ ਗਏ ਹਾਂ ਅਸੀਂ।
ਬਸ ਥੋੜੀ ਠੰਡ ਜ਼ਿਆਦਾ ਮੰਨਾਂਗੇ, ਜ਼ਿਆਦਾ ਲੱਗੂ, ਇਹ ਨਹੀਂ ਘੱਟ ਲੱਗੂ, ਪਰ ਲੱਗੂਗੀ ਜ਼ਰੂਰ।
ਠੰਡ ਹੈਗੀ ਆ, ਹਾਂ। ਦੇਖੋ ਪਿੱਛੇ ਕੋਈ ਵੀ ਨਹੀਂ ਆ ਰਿਹਾ, ਅਸੀਂ ਤੁਰ ਰਹੇ ਹਾਂ ਬਸ।
ਮੈਂ ਦੇਖ ਲੈਣੀ, ਮੈਨੂੰ ਕੋਈ ਮਤਲਬ ਨਹੀਂ ਹੈਗਾ ਕਿ ਮੈਂ ਥੋੜੀ ਜਿਹੀ ਸੋਹਣੀ ਲੱਗਣੀ ਚਾਹੀਦੀ ਐ, ਲੱਗਣੀ ਚਾਹੀਦੀ, ਬਸ ਮੈਨੂੰ ਇਹ ਮਤਲਬ ਹੈ ਕਿ ਮੈਂ ਠੰਡ ਕਿੱਥੋਂ ਕਿੱਥੋਂ ਰੋਕ ਸਕਦੀ ਹਾਂ, ਕਿਵੇਂ ਕਿਵੇਂ ਰੋਕ ਸਕਦੀ ਹਾਂ।
ਨਹੀਂ ਯਾਰ, ਠੰਡ ਤਾਂ ਹੈਗੀ ਹੈ, ਬਹੁਤ ਠੰਡ ਹੈ। ਕਿਵੇਂ ਕੰਬ ਰਹੀ ਹੈ। ਹਾਲੇ ਕੋਈ ਦੁਕਾਨ ਨਹੀਂ ਖੁੱਲੀ। ਦੇਖੋ ਇਹ ਸਾਰੇ ਘਰ ਨੇ, ਘਰ ਦੇ ਮੂਹਰੇ ਦੁਕਾਨਾਂ ਖੁੱਲੀਆਂ ਹੋਈਆਂ ਨੇ।
ਪਾਠ ਦੀ ਆਵਾਜ਼ ਆ ਰਹੀ ਆ।
ਗੁਰੂ ਘਰ ਨੇੜੇ ਹੀ ਹੈ ਇਹਦਾ ਮਤਲਬ।
ਗੁੱਡੂ,
ਹਾਂਜੀ, ਨਹੀਂ ਨਹੀਂ ਕੋਈ ਨਾ ਨਾ, ਉਹ ਫਿਰ ਮੈਨੂੰ ਇੱਧਰਲੇ ਹੱਥ 'ਚ ਫੜਨਾ ਪੈਣਾ, ਫਿਰ ਵਲੌਗ ਕੌਣ ਬਣਾਏਗਾ?
ਹਾਂ ਹਾਂ ਹਾਂ, ਨਹੀਂ ਗੁੱਡੂ, ਗੁੱਡੂ ਦੂਸਰੇ ਹੱਥ ਸੇ ਬਣਾਏਗਾ ਗੁੱਡੂ।
ਇਹ ਵੀ ਤਾਂ ਬਾਤ ਹੈ ਨਾ। ਤੇ ਪ੍ਰੀਤ ਨੇ ਲੋਈ ਕੱਢਤੀ ਸੀ ਬਾਈ ਦਾ ਵੇ।
ਲੋਈ ਨੇ ਕਾਫੀ ਸਹਾਰਾ ਦਿੱਤਾ ਬੱਸ 'ਚ ਵੀ, ਤੇ ਜਦ ਸਟੇਸ਼ਨ 'ਤੇ ਬੈਠੇ ਸੀਗੇ ਬੱਸ ਸਟੈਂਡ 'ਤੇ ਉਦੋਂ ਵੀ। ਸਾਡੇ ਨਾਲ ਪਰਸੋਂ ਤੋਂ ਹੀ ਹੋ ਰਿਹਾ। ਜਦ ਅਸੀਂ ਰਾਜਪੁਰੇ ਤੋਂ ਆਏ ਸੀਗੇ ਪਟਿਆਲੇ ਤੋਂ, ਉਦੋਂ ਵੀ ਟ੍ਰੇਨ ਨਹੀਂ ਮਿਲੀ, 7 ਘੰਟੇ ਲੇਟ ਸੀਗੀ। ਤੇ ਅੱਜ ਸੋਚਿਆ ਟ੍ਰੇਨ ਲੈ ਲਈਏ, ਅੱਜ ਵੀ ਨਹੀਂ ਮਿਲੀ, ਕਹਿੰਦਾ ਕੈਂਸਲ ਹੋ ਗਈ।
ਚਲੋ ਕੋਈ ਨੀ।
ਤੇ ਰਸਤੇ ਬਹੁਤ ਸੋਹਣੇ ਸੀ ਉਰੇ।
ਇਹ ਵੀ ਬਾਬਾ ਜੀ ਦੀ ਮਰਜ਼ੀ ਹੈ ਇਹਦੇ 'ਚ, ਜੋ ਹੋਤਾ ਅੱਛੇ ਕੇ ਲਈ ਹੋਤਾ ਹੈ।
ਹਾਂ, ਆਹ ਦੇਖੋ ਲਿਖਿਆ ਹੋਇਆ ਨਾ ਵੀ ਕੋਰੀਡੋਰ ਸ਼੍ਰੀ ਕਰਤਾਰਪੁਰ ਸਾਹਿਬ। ਇਹ ਸੱਜੇ ਪਾਸੇ ਆ ਜਾਊਗਾ ਕਿ ਸਿੱਧਾ ਹੀ ਆ ਜਾਏਗਾ, ਪਤਾ ਨਹੀਂ, ਅੱਗੇ ਜਾ ਕੇ ਦੇਖਦੇ ਹਾਂ। ਬੋਰਡ ਇੱਕ ਹੋਰ ਲੱਗਿਆ ਅੱਗੇ ਵੀ ਗੁਰਦੁਆਰਾ ਦਰਬਾਰ ਸਾਹਿਬ ਸਿੱਧਾ। Welcome, ਖੜ੍ਹ ਜਾ ਪੜ੍ਹ ਲੈਣ ਦਿਓ ਮੈਨੂੰ। Welcome Punjab tourism Amritsar. Batala ਆ ਗਿਆ ਸੱਜੇ ਪਾਸੇ। ਠੀਕ ਆ ਜੀ,
ਕੁਛ ਠੀਕ ਹੈ, ਆਲ ਵੈਲ।
ਸਭ ਕੁਝ ਠੀਕ ਆ, ਬਸ ਠੰਡ ਹੈ, ਬਸ ਠੰਡ ਹੈ ਥੋੜ੍ਹੀ ਜਿਹੀ ਹੈ। ਪਹਿਲਾਂ ਅਸੀਂ ਉਰੇ ਸਟੇ ਕਰਨਾ ਸੀਗਾ ਆ ਕੇ, ਮਤਲਬ ਸੋਚਿਆ ਸੀ ਵੀ ਰਾਜਪੁਰੇ ਤੋਂ ਟ੍ਰੇਨ ਫੜ ਕੇ, ਤੇ
ਥੋੜੀ ਜਿਹੀ ਅੱਗ ਚੱਲ ਰਹੀ ਹੈ।
ਪਹਿਲਾਂ ਸੋਚਿਆ ਸੀ ਟ੍ਰੇਨ ਫੜ ਕੇ ਰਾਜਪੁਰੇ ਤੋਂ ਡਾਇਰੈਕਟ ਉਰੇ ਆ ਜਾਈਏ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਉਤਰ ਕੇ ਬੱਸ ਲੈ ਕੇ ਜਾਂ ਫਿਰ ਟ੍ਰੇਨ ਲੈ ਕੇ dera baba nanak ਹੀ ਆ ਜਾਈਏ। ਪਰ ਕੱਲ੍ਹ ਲੇਟ ਹੋ ਗਏ ਸੀਗੇ, ਸੋ ਕੱਲ੍ਹ ਅੰਮ੍ਰਿਤਸਰ ਸਟੇ ਕਰ ਲਿਆ, ਨਾਲੇ ਦਰਬਾਰ ਸਾਹਿਬ ਮੱਥਾ ਟੇਕ ਗਿਆ, ਸੋ ਨਾਲੇ ਹਾਜ਼ਰੀ ਲੱਗ ਗਈ ਹੈ ਨਾ, ਸਭ ਤੋਂ ਮੇਨ ਗੱਲ। ਤੇ ਹੁਣ ਅਸੀਂ ਆ ਗਏ ਹਾਂ dera baba nanak. ਤੇ ਉਰੋਂ ਕੋਰੀਡੋਰ ਬਣਿਆ ਹੋਇਆ, ਇਹ 2018 ਪਤਾ ਨਹੀਂ 19 ਚ ਬਣਿਆ ਸੀ ਕੋਰੀਡੋਰ। ਤੇ ਬਸ ਆਹ ਸਾਂਝ ਕੇਂਦਰ ਉਰੇ ਦਾ ਮੈਨੂੰ ਲੱਗਦਾ ਬੰਦ ਪਿਆ ਫਿਲਹਾਲ ਤਾਂ, ਲੋਕ ਲੱਗਿਆ ਹੋਇਆ, ਦਿਨ ਚ ਖੁੱਲ੍ਹਦਾ ਹੋਣਾ ਕਿਉਂਕਿ ਟਾਈਮ ਵੀ ਹਲੇ ਬਹੁਤ ਘੱਟ ਹੋਇਆ, 8 ਹੀ ਵਜੇ ਨੇ ਹਾਲੇ ਤਾਂ, 8:15 ਹੋਏ ਹੋਣੇ।
ਬਸ।
ਪਰ ਸੂਰਜ ਨਹੀਂ ਨਿਕਲਿਆ ਹਾਲੇ ਤੱਕ। ਸੂਰਜ ਤਾਂ 3 ਦਿਨ ਹੋ ਗਏ, ਧੁੱਪ ਤਾਂ ਨਿਕਲੀ ਹੀ ਨਹੀਂ, 3 ਦਿਨ ਹੋ ਗਏ।
ਨਿਕਲਦਾ ਵੀ ਨਹੀਂ ਹੈਗਾ, ਠੰਡਾ ਹੈ ਨਾ।
ਹੁਣ ਉਰੋਂ ਪੁੱਛਣਾ ਪੈਣਾ ਆਪਾਂ ਨੂੰ ਵੀ dera baba nanak ਦਾ ਗੁਰੂ ਘਰ ਕਿੱਥੇ ਹੈ। ਵਾ ਉਹ ਰਿਹਾ ਸਾਹਮਣੇ, ਉਹ ਦੇਖੋ, ਉਹ ਦੇਖੋ, ਦਿਖ ਗਿਆ, ਸਿੱਧਾ ਹੀ ਆ ਰਸਤਾ।
ਰਸਤਾ।
ਤੇ ਫੋਨ ਫੜਨਾ ਥੋੜਾ ਔਖਾ ਤਾਂ ਹੋ ਰਿਹਾ ਕਿ ਆ ਬੈਗ ਫੜਿਆ ਹੋਇਆ ਮੈਂ। ਹੁਣ ਅਸੀਂ ਬੈਗ ਐਂ ਫੜ ਲਿਆ।
ਹੈਲਪ
ਸਾਂਝ ਕੇਂਦਰ ਨੂੰ ਦੇਖ ਕੇ ਸਾਂਝ ਆ ਗਈ ਸਾਡੇ 'ਚ,
ਕਿੱਦਾਂ ਹੈਲਪ ਹੋ ਜਾਂਦੀ ਹੈ,
ਕਿੱਦਾਂ ਹੈਲਪ ਹੋ ਜਾਂਦੀ ਆ।
ਹੈਲਪ ਹੋ ਜਾਂਦੀ ਹੈ।
ਤੇ ਅਸੀਂ ਪੁੱਛਿਆ ਵੀ ਗੁਰੂ ਘਰ ਦਾ ਰਸਤਾ ਸਿੱਧਾ ਹੀ ਆ ਨਾ, ਕਿ ਕਨਫਰਮ ਕਰ ਲਿਆ ਫਿਰ ਵੀ ਕਿਤੇ ਮੁੜ ਕੁੜ ਕੇ ਤਾਂ ਨਹੀਂ ਆਉਂਦਾ, ਪਰ ਨਹੀਂ, ਉਹ ਕਹਿੰਦੇ ਸਿੱਧਾ ਹੀ ਆ। ਤੇ ਮੇਨ ਗੱਲ ਦੋ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ ਕੋਰੀਡੋਰ ਤੱਕ ਜਾਣ ਵਾਸਤੇ, ਇੱਕ ਪਾਸਪੋਰਟ, ਇੱਕ ETA, ਇੱਕ ਹਾਂ ਤੀਜੀ ਚੀਜ਼ ਹੈ ਕਰੋਨਾ ਦੀ ਨੈਗੇਟਿਵ ਰਿਪੋਰਟ। ਉਹ ਵੀ ਕਹਿ ਰਹੇ ਨੇ ਗੁਰੂ ਘਰ ਸਭ ਆਪਣੇ ਕੋਲ ਹੈਗਾ, ਬਸ ਕਰੋਨਾ ਨੈਗੇਟਿਵ ਰਿਪੋਰਟ ਨਹੀਂ ਹੈਗੀ।
ਆਪਣੇ ਕੋਲੇ।
ਉਹ ਗੁਰੂ ਘਰ ਕੋਲ ਜਾ ਕੇ ਕਹਿ ਰਹੇ ਨੇ ਵੀ ਕੋਈ ਸਿਵਲ ਹਸਪੀਟਲ ਹੈ, ਉੱਥੋਂ ਕਰਾਉਣੀ ਪਊਗੀ। ਉੱਥੋਂ ਨੈਗੇਟਿਵ ਰਿਪੋਰਟ ਲੈ ਕੇ ਉਹ ਵੈਲਿਡ ਹੁੰਦੀ ਹੈ 72 ਘੰਟੇ ਤੱਕ। ਕਿ ਅਸੀਂ ਪਹਿਲਾਂ ਤਾਂ ਨਹੀਂ ਕਰਾਈ ਸਾਡੇ, ਅਸੀਂ ਪਟਿਆਲੇ ਤੋਂ ਕਰਾ ਸਕਦੇ ਸੀਗੇ, ਪਰ ਉਹ ਪੂਰਾ ਪੂਰਾ ਟਾਈਮ ਹੋ ਜਾਂਦਾ। ਔਰ ਮੈਂ ਸੁਣਿਆ ਸੀ 36 ਘੰਟੇ ਵੀ ਕਰਨ ਲੱਗੇ ਹੁਣ, 36 ਘੰਟੇ ਤੋਂ ਪੁਰਾਣੀ ਰਿਪੋਰਟ ਚਾਹੀਦੀ ਹੈ ਬਸ। ਮਤਲਬ 36 ਘੰਟੇ ਤੋਂ ਪੁਰਾਣੀ ਨਹੀਂ ਹੋਣੀ ਚਾਹੀਦੀ, ਨਵੀਂ ਚਾਹੀਦੀ ਹੈ। ਪਹਿਲਾਂ 72 ਹੁੰਦਾ ਸੀ, ਹੁਣ 36 ਕਹਿ ਰਹੇ ਨੇ ਅੱਧੇ। ਬਾਕੀ ਤਾਂ ਕਰਕੇ ਰਿਸਕ ਨਹੀਂ ਲਿਆ, ਉਰੇ ਆ ਕੇ ਕਰਾਵਾਂਗੇ।
5 ਮਿੰਟ 'ਚ ਰਿਪੋਰਟ ਮਿਲ ਜਾਂਦੀ ਆਪਣੇ ਉੱਥੇ ਤਾਂ ਬਹੁਤ ਟਾਈਮ ਲੱਗ ਜਾਂਦਾ ਨਾ ਆਪਣੇ ਸ਼ਹਿਰਾਂ 'ਚ, ਉਰੇ 5 ਮਿੰਟ 'ਚ ਮਿਲ ਜਾਂਦੀ ਰਿਪੋਰਟ। ਰੈਪਿਡ ਟੈਸਟ ਹੁੰਦਾ ਸ਼ਾਇਦ ਉਰੇ। ਤੇ ਅੰਮ੍ਰਿਤਸਰ ਵਾਂਗੂ ਬੋਰਡ ਲੱਗੇ ਹੋਏ ਨੇ ਹਨਾ ਉਰੇ ਦੁਕਾਨਾਂ ਦੇ। ਦਫ਼ਤਰ ਹੈ ਬਈ ਉਪ ਕਪਤਾਨ ਪੁਲਿਸ। ਸਾਰੇ ਦੁਕਾਨਾਂ ਬੰਦ ਪਈਆਂ ਨੇ ਹਾਲੇ ਤਾਂ, ਸਵੇਰਾ ਸਵੇਰਾ ਜ਼ਿਆਦਾ ਹੈ ਨਾ। ਸਾਰੇ ਟੋਪੀ ਲਈ ਫਿਰ ਰਹੇ ਨੇ ਮੈਨੂੰ ਛੱਡ ਕੇ।
ਹੁਣ ਤੁਹਾਡੇ ਲਈ ਤਾਂ ਗਰਮੀ ਆ।
ਹੈਂ?
ਤੁਹਾਡੇ ਲਈ ਤਾਂ ਗਰਮੀ ਹੈ।
ਮੇਰੇ ਲਈ ਗਰਮੀ ਨਹੀਂ ਹੈਗੀ। ਗੁਰੂ ਘਰ ਖੱਬੇ ਪਾਸੇ ਆ ਗਿਆ ਮੈਨੂੰ ਲੱਗ ਰਿਹਾ ਹੈ ਨਾ, ਖੱਬੇ ਪਾਸੋਂ ਆਵਾਜ਼ ਆ ਰਹੀ ਹੈ ਹੁਣ।
ਹਾਂ।
ਇਹ ਗੁਰਦੁਆਰਾ ਸਾਹਿਬ ਹੈ ਜੀ, ਦਰਬਾਰ ਸਾਹਿਬ dera baba nanak. ਚਲੋ ਚੱਲਦੇ ਹਾਂ, ਨਾਲੇ ਦਰਸ਼ਨ ਕਰਦੇ ਹਾਂ, ਨਾਲੇ ਲੰਗਰ ਛਕਦੇ ਹਾਂ। ਇਹ ਗੁਰਦੁਆਰਾ ਸਾਹਿਬ ਆ ਗਏ ਜੀ, ਚੱਲਦੇ ਹਾਂ ਦਰਸ਼ਨ ਕਰਨ ਅੰਦਰ। ਤੇ ਬੈਗ ਆਪਾਂ ਜਮ੍ਹਾਂ ਕਰਾਤਾ, ਹੁਣ ਥੋੜਾ ਫ੍ਰੀ ਫ੍ਰੀ ਲੱਗ ਰਿਹਾ। ਪੂਰਾ ਆਪਾਂ ਟੈਸਟ ਕਰਾਏ ਨੇ ਕਰੋਨਾ ਦੇ, ਇਹ ਸਿਵਲ ਹਸਪੀਟਲ ਹੈ ਉਰੇ ਦਾ, dera baba nanak ਦਾ। ਕਰੋਨਾ ਦੀ ਨੈਗੇਟਿਵ ਰਿਪੋਰਟ ਕਰਾ ਲਈ ਹੈ ਜੀ, ਤੇ ਹੁਣ ਚੱਲੇ ਆਪਾਂ ਮੱਥਾ ਟੇਕਣ। ਠੀਕ ਆ?
ਯੈਸ।
ਤੇ ਬਸ ਆਟੋ ਦੇਖਣਾ ਹੁਣ ਤਾਂ, ਕਿਉਂਕਿ ਅਸੀਂ ਬੱਸ ਤੇ ਆਏ ਆ ਨਾ, ਤਾਂ ਪੈਦਲ 1.5 ਕਿਲੋਮੀਟਰ ਹੈ, ਤਾਂ ਕਰਕੇ ਆਟੋ ਦੇਖ ਰਹੇ ਹੁਣ ਕੋਈ ਮਿਲ ਜੇ ਤਾਂ ਸਹੀ ਹੈ, ਨਹੀਂ ਤਾਂ ਲੇਟ ਹੋ ਜਾਂਗੇ। ਚਲੋ ਜੀ, ਆਪਾਂ ਨੂੰ ਆਟੋ ਮਿਲ ਗਿਆ। ਰਿਕਸ਼ਾ, ਈ ਰਿਕਸ਼ਾ ਨਹੀਂ, ਈ ਰਿਕਸ਼ਾ ਨਹੀਂ ਹੈ ਨਾ, ਉਹ ਹੈ ਮਤਲਬ
ਆਟੋ ਔਰ ਰਿਕਸ਼ਾ ਸੇਮ ਆ, ਇਕੱਠੇ ਕਿੱਥੇ?
ਮੋਟਰਸਾਈਕਲ ਵਾਲਾ ਰਿਕਸ਼ਾ, ਬਾਈਕ ਰਿਕਸ਼ਾ। ਤੇ ਉਰੋਂ ਆਪਾਂ ਨਹੀਂ ਹਿਲ ਆਵਾਜ਼ ਕੰਬ ਰਹੀ ਹੋਣੀ ਮੇਰੀ ਹੈ ਨਾ।
ਥੋੜੀ ਜਿਹੀ ਰੋਡ ਏਦਾਂ ਦੀ ਹੈ ਨਾ।
ਤੇ ਉਰੋਂ ਕਹਿ ਰਹੇ ਨੇ 1.5 ਕਿਲੋਮੀਟਰ ਆ ਉਰੋਂ, 1.5 1.6 ਹੋਣਾ। ਤੇ ਚੱਲਦੇ ਹਾਂ, ਹੁਣ ਐਕਸਾਈਟਮੈਂਟ ਹੋ ਰਹੀ ਹੈ। ਇੱਧਰ ਨੂੰ ਨਹੀਂ ਆਵੇ ਸਾਰਾ ਵਿਚਾਰਾ ਨਾ ਪਿੰਡ dera baba nanak ਦਾ ਮੰਦਿਰ ਹੈ ਇੱਧਰ। ਇਹ ਮੰਦਿਰ ਹੈ ਨਾ, ਮੰਦਿਰ ਹੈ
ਠੰਡ
ਕਰਤਾਰਪੁਰ ਕੋਰੀਡੋਰ। ਹਾਂ, ਸਤਨਾਮ
ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਰੇ ਬੈਰੀਕੇਡਿੰਗ ਆ ਗਈ। ਉਰੇ ਪੁੱਛਣਗੇ ਸ਼ਾਇਦ ਵੀ ਕਰੋਨਾ ਦੀ ਉਹ ਲੱਗਿਆ, ਟੈਸਟ ਕਰਾਇਆ ਹੋਇਆ, ਇਹ ਪੁੱਛਣਗੇ ਇੱਥੇ। ਪਹਿਲਾ ਬੈਰੀਕੇਡਿੰਗ ਐਂਟਰ ਹੋ ਗਏ ਆ, ਹੁਣੇ ਦੂਜਾ।
ਬਾਬਾ ਜੀ ਦੀ ਫੋਟੋ। ਜੋਤ ਜੀ ਗਏ ਹੋਏ ਨੇ ਉੱਥੇ ਇਨਫੋਰਮੇਸ਼ਨ ਲਈ। ਆ ਗਏ ਨੇ ਵਾਪਸ।
आगे बहुत टाइम लगना है।
ਲੱਗਿਆ ਟਾਈਮ ਫੜੀ।
ਵਹਾਂ ਸੇ ਅੱਗੇ ਹੁਣ।
ਲੋ ਜੀ, ਐਂਟਰ ਹੋ ਗਏ ਆ, ਚੈੱਕ ਆਪਾਂ ਕਰਾਤਾ।
Welcome. ਆ ਫਿਰ ਉਹ ਬਣਾਣਾ ਇਮੀਗ੍ਰੇਸ਼ਨ।
ਐਂਟਰ ਹੋ ਗਏ ਆ ਜੀ ਤੇ ਆ ਰਿਹਾ ਪਾਸਪੋਰਟ ਤੇ ਜੋ ਵੀ ਈਟੀਐਫ ਫਾਰਮ ਵਗੈਰਾ ਚਾਹੀਦਾ ਹੁੰਦਾ। ਤੇ ਪਿੱਛੇ ਜਿਵੇਂ ਬਾਬਾ ਜੀ ਨੇ ਲੰਗਰ ਚਲਾਇਆ ਸੀਗਾ, ਉਹਦੇ ਸਟੈਚੂ ਬਣੇ ਹੋਏ ਨੇ। ਤੇ ਇਹ ਬਿਲਡਿੰਗ ਹੈ ਉਰੇ ਦੀ, ਕਿੰਨੀ ਸੋਹਣੀ ਲੱਗ ਰਹੀ ਨਾ। ਤੇ ਚਲੋ ਹੁਣ ਇਹ ਵਲੌਗ ਆਪਾਂ ਇੱਥੇ ਰੱਖਦੇ ਹਾਂ, ਇੱਥੋਂ ਵਲੌਗ ਇੱਕ ਨਵਾਂ ਵਲੌਗ ਸਟਾਰਟ ਕਰਦੇ ਹਾਂ ਜੋ ਕਿ ਮੇਨ ਵਲੌਗ ਹੋਊਗਾ। ਤੇ ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਇਮੀਗ੍ਰੇਸ਼ਨ ਕਰਾ ਲਈ ਆਪਾਂ, ਠੀਕ ਆ। ਮਿਲਦੇ ਆਪਾਂ ਕੱਲ੍ਹ ਵਾਲੇ ਵਲੌਗ 'ਚ।